ਤੋ ਪਿਆਰੇ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਫਟਕੜੀ ਦੇ ਬਾਰੇ। ਫਟਕੜੀ ਕੀ ਹੈ ਅਤੇ ਇਸ ਦੇ ਫਾਇਦੇ ਕੀ ਹਨ, ਤੇ ਆਪਾਂ ਇਹ ਵੀ ਜਾਣਦੇ ਹਾਂ ਕਿ ਇਸ ਦਾ ਇਤਿਹਾਸਿਕ ਪਿਛੋਕੜ ਅਤੇ ਇਸ ਦੇ ਵਿਗਿਆਨਿਕ ਨਾਮ ਕੀ ਨੇ। ਫਟਕੜੀ ਇੱਕ ਖਣਿਜ ਲੂਣ ਹੈ ਜੋ ਕਿ ਕੁਦਰਤੀ ਤੌਰ ਤੇ ਸ਼ੁੱਧ ਅਤੇ ਅਸ਼ੁੱਧ ਦੋਵਾਂ ਰੂਪਾਂ ਵਿੱਚ ਪਾਇਆ ਜਾਂਦਾ ਹੈ। ਇਹ ਇੱਕ ਰੰਗਹੀਨ, ਪਾਰਦਰਸ਼ੀ, ਗੰਧਹੀਨ ਤੇ ਕ੍ਰਿਸਟਲ ਟਾਈਪ ਤਰਲ ਜਾਂ ਦਾਣੇਦਾਰ ਪਾਊਡਰ ਦੇ ਰੂਪ ਵਿੱਚ ਵੀ ਸਾਨੂੰ ਮਿਲ ਜਾਂਦਾ ਹੈ। ਇਸ ਦਾ ਜੋ ਸਵਾਦ ਹੈ, ਥੋੜਾ ਤਿੱਖਾ ਅਤੇ ਮਿੱਠਾ ਹੁੰਦਾ ਹੈ। ਭਾਰਤ ਵਿੱਚ ਵੀ ਫਟਕੜੀ ਦਾ ਉਪਯੋਗ ਸਦੀਆਂ ਤੋਂ ਕੀਤਾ ਜਾ ਰਿਹਾ ਹੈ ਅਤੇ ਇਸ ਦਾ ਉਪਯੋਗ ਇਹ ਬਹੁਤ ਸਾਰੀਆਂ ਦਵਾਈਆਂ, ਸ਼ਿੰਗਾਰ ਸਮੱਗਰੀ ਅਤੇ ਭੋਜਨ ਦੇ ਉਤਪਾਦਾਂ ਵਿੱਚ ਵੀ ਇਸ ਦਾ ਉਪਯੋਗ ਕੀਤਾ ਜਾਂਦਾ ਹੈ। ਇਸ ਵਿੱਚ ਇੱਕ ਮਜ਼ਬੂਤ ਅਸਟ੍ਰਿੰਜੈਂਟ ਇਫੈਕਟ ਹੈ, ਗੁਣ ਹੈ। ਇਹ ਕਈ ਆਯੁਰਵੈਦਿਕ ਅਤੇ ਯੂਨਾਨੀ ਇਲਾਜ ਪ੍ਰਣਾਲੀ ਵਿੱਚ ਵੀ ਇਸ ਨੂੰ ਵਰਤਿਆ ਜਾਂਦਾ ਆ ਰਿਹਾ ਤੇ ਦਵਾਈਆਂ ਦੇ ਵਿੱਚ ਵੀ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਫਟਕੜੀ ਦੇ ਵਿਗਿਆਨਿਕ ਨਾਮ ਦੇ ਬਾਰੇ ਗੱਲ ਕਰੀਏ ਤਾਂ ਇਹ ਪੋਟਾਸ਼ੀਅਮ ਐਲੂਮੀਨੀਅਮ ਸਲਫ ਹੈ ਅਤੇ ਆਮ ਭਾਸ਼ਾ ਵਿੱਚ ਅਸੀਂ ਇਸ ਨੂੰ ਫਟਕੜੀ ਜਾਂ ਐਲਮ ਵੀ ਕਹਿੰਦੇ ਹਾਂ। ਇਸ ਦੇ ਗੁਣ ਕੱਸਣ ਵਾਲੇ, ਰੋਗਾਣੂਨਾਸ਼ਕ ਅਤੇ ਕੋਗੂਲੈਂਟ, ਜੋ ਕਿ ਥੱਕਾ ਬਣਾਉਂਦੇ ਨੇ ਖੂਨ ਦਾ, ਖੂਨ ਨੂੰ ਜਮਾ ਦਿੰਦੇ ਨੇ, ਉਸ ਦੇ ਰੂਪ ਵਿੱਚ ਇਸ ਦਾ ਜੋ ਵਰਤੋਂ ਕੀਤੀ ਜਾਂਦੀ ਹੈ। ਇਹ ਕਈ ਸਿਹਤ ਸੰਬੰਧੀ ਸਮੱਸਿਆ ਲਈ ਇੱਕ ਕੁਦਰਤੀ ਹੱਲ ਦੇ ਰੂਪ ਵਿੱਚ ਵੀ ਕੰਮ ਕਰਦਾ ਹੈ। ਇਸ ਨੂੰ ਵੱਖ-ਵੱਖ ਨਾਵਾਂ ਨਾਲ ਵੀ ਜਾਣਦੇ ਹਾਂ, ਜਿਵੇਂ ਕਿ ਪੰਜਾਬੀ ਦੇ ਵਿੱਚ ਅਸੀਂ ਇਸ ਨੂੰ ਫਟਕੜੀ ਕਹਿੰਦੇ ਹਾਂ, ਹਿੰਦੀ, ਉਰਦੂ ਵਿੱਚ ਵੀ ਫਿਟਕਰੀ, ਗੁਜਰਾਤੀ ਵਿੱਚ ਫਟਕੜੀ, ਤਮਿਲ ਪੱਦੀਕਰਮ ਤੇ ਬੰਗਾਲੀ ਵਿੱਚ ਫਿਟਾਰੀ ਆਦਿ ਵੀ ਇਸ ਨੂੰ ਕਿਹਾ ਜਾਂਦਾ ਹੈ। ਭਾਰਤੀ ਇਲਾਜ ਪ੍ਰਣਾਲੀ ਆਯੁਰਵੈਦਿਕ ਪਰੰਪਰਾ ਵਿੱਚ ਫਿਟਕੜੀ ਨੂੰ ਸਪਟਿਕਾ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਸਪਟਿਕਾ ਸ਼ਬਦ ਦੀ ਵਰਤੋਂ ਮੁੱਖ ਤੌਰ ਤੇ ਭਸਮ ਦੇ ਰੂਪ ਵਿੱਚ ਕੀਤੀ ਜਾਂਦੀ ਹੈ। ਤੇ ਜੇ ਗੱਲ ਕਰੀਏ ਫਿਟਕੜੀ ਦੇ ਬਾਹਰੀ ਵਰਤੋਂ ਦੀ, ਤਾਂ ਫਿਟਕੜੀ ਜ਼ਖਮ ਨੂੰ ਭਰਨ, ਖੂਨ ਦੀ ਰੋਕਥਾਮ ਅਤੇ ਚਮੜੀ ਰੋਗਾਂ ਨੂੰ ਕੰਟਰੋਲ ਕਰਨ ਵਿੱਚ ਵੀ ਮਦਦ ਕਰ ਸਕਦੀ ਹੈ। ਇਸ ਵਿੱਚ ਸ਼ੀਤਲ ਲਘੂ ਗੁਣ ਹੁੰਦੇ ਨੇ ਅਤੇ ਅੰਦਰੂਨੀ ਰੂਪ ਤੋਂ ਪਾਚਨ ਵਿੱਚ ਸਹਾਇਤਾ ਕਰ ਸਕਦਾ ਹੈ। ਫਿਟਕੜੀ ਦਾ ਉਪਯੋਗ ਕਰਕੇ ਕਈ ਆਯੁਰਵੈਦਿਕ, ਕੁਦਰਤੀ ਅਤੇ ਘਰੇਲੂ ਦਵਾਈਆਂ ਨੂੰ ਤਿਆਰ ਕੀਤਾ ਜਾਂਦਾ ਹੈ। ਮੁੱਖ ਰੂਪ ਵਿੱਚ ਸਫਾਈ ਅਤੇ ਗਲੇ ਦੀ ਖਾਰਸ਼ ਨੂੰ ਦੂਰ ਕਰਨ ਲਈ ਉਪਯੋਗ ਕੀਤਾ ਜਾਂਦਾ ਹੈ। ਹਾਲਾਂਕਿ ਇਸ ਦੀ ਘੱਟ ਮਾਤਰਾ ਵਿੱਚ ਹੀ ਵਰਤੋਂ ਕਰਨੀ ਚਾਹੀਦੀ ਹੈ, ਕਿਉਂਕਿ ਵਧੇਰੇ ਮਾਤਰਾ ਕਰਨ ਦੇ ਨਾਲ ਇਸ ਦੇ ਨੁਕਸਾਨ ਹੋਣ ਦੇ ਖਤਰੇ ਵੀ ਹੁੰਦੇ ਹਨ। ਜੋ ਫਟਕੜੀ ਦੇ ਉਪਯੋਗ ਨੇ, ਆਪਾਂ ਉਸ ਨੂੰ ਦੇਖਦੇ ਹਾਂ ਕਿ ਫਟਕੜੀ ਦੇ ਇੱਕ ਪੱਥਰਨੁਮਾ ਜੋ ਟੁਕੜਾ ਹੈ, ਉਸ ਨੂੰ ਆਪਾਂ ਉਪਯੋਗ ਵਿੱਚ ਕਿਵੇਂ ਲਿਆ ਸਕਦੇ ਹਾਂ। ਫਟਕੜੀ ਦਾ ਸ਼ੁੱਧ ਕਰਨ ਦੇ, ਪਾਣੀ ਨੂੰ ਸ਼ੁੱਧ ਕਰਨ ਦੇ ਲਈ ਫਟਕੜੀ ਨੂੰ ਵਰਤਿਆ ਜਾਂਦਾ ਹੈ। ਪ੍ਰਾਚੀਨ ਕਾਲ ਦੇ ਵਿੱਚੋਂ ਵੀ ਤੇ ਤਕਰੀਬਨ ਅੱਜ ਵੀ ਲੋਕ ਭਾਰਤ ਦੇ ਕਈ ਇਲਾਕਿਆਂ ਵਿੱਚ ਫਟਕੜੀ ਦੀ ਵਰਤੋਂ ਕਰਕੇ ਕੁਦਰਤੀ ਜਲ ਸ਼ੁੱਧੀਕਰਨ ਦੇ ਰੂਪ ਵਿੱਚ ਇਸ ਨੂੰ ਵਰਤਿਆ ਜਾਂਦਾ ਹੈ। ਦੂਸ਼ਿਤ ਪਾਣੀ ਵਿੱਚ ਫਟਕੜੀ ਦਾ ਇੱਕ ਛੋਟਾ ਟੁਕੜਾ ਪਾਉਣ ਤੇ ਅਸ਼ੁੱਧ ਪਾਣੀ ਸਾਫ਼ ਹੋ ਜਾਂਦਾ ਹੈ।
ਮੂੰਹ ਸੰਬੰਧੀ ਜੇ ਆਪਾਂ ਇਹਦੀ ਗੱਲ ਕਰੀਏ ਤਾਂ ਮੂੰਹ ਦੇ ਛਾਲੇ, ਸਾਹਾਂ ਦੀ ਦੁਰਗੰਧ ਅਤੇ ਮਸੂੜਿਆਂ ਤੋਂ ਖੂਨ ਦੀ ਸਮੱਸਿਆ ਲਈ ਵੀ ਫਟਕੜੀ ਦਾ ਉਪਯੋਗ ਲਾਹੇਵੰਦ ਹੈ। ਮੂੰਹ ਨੂੰ ਤਾਜ਼ਾ ਅਤੇ ਦੁਰਗੰਧ ਤੋਂ ਮੁਕਤ ਰੱਖਣ ਵਾਸਤੇ ਆਪਾਂ ਫਟਕੜੀ ਨੂੰ ਪਾਣੀ ਦੇ ਵਿੱਚ ਮਿਲਾ ਕੇ ਇਸ ਦੇ ਗਰਾਰੇ ਕੀਤੇ ਜਾ ਸਕਦੇ ਹੈ। ਫਟਕੜੀ ਦੇ ਪਾਣੀ ਤੋਂ ਕੁਰਲੀ ਕਰਨਾ ਮੂੰਹ ਦੀ ਸਫਾਈ ਕਰਨ ਦੇ ਲਈ ਠੀਕ ਮੰਨਿਆ ਜਾਂਦਾ ਹੈ। ਇਹ ਮੂੰਹ ਵਿੱਚ ਨੁਕਸਾਨਦੇਹ ਬੈਕਟੀਰੀਆ ਨੂੰ ਮਾਰਨ ਅਤੇ ਮਸੂੜਿਆਂ ਨੂੰ ਮਜ਼ਬੂਤ ਕਰਨ ਵਿੱਚ ਵੀ ਮਦਦ ਕਰਦਾ ਹੈ। ਇਸ ਤੋਂ ਇਲਾਵਾ ਜੇ ਆਪਾਂ ਇੱਕ ਹੋਰ ਗੱਲ ਕਰੀਏ ਤਾਂ ਇਹ ਅਚਾਰ ਨੂੰ ਕੁਦਰਤੀ ਰੂਪ ਵਿੱਚ ਜੇ ਆਪਾਂ ਇਸ ਦੀ ਵਰਤੋਂ ਕਰਦੇ ਹਾਂ ਤਾਂ ਇਸ ਨਾਲ ਅਚਾਰ ਦਾ ਕੁਰਕੁਰਾਪਨ ਬਣਦਾ ਹੈ ਤੇ ਇਸ ਨੂੰ ਫਫੂੰਦ ਲੱਗਣ ਤੋਂ ਜਾਂ ਉੱਲੀ ਲੱਗਣ ਤੋਂ ਬਚਾਇਆ ਜਾ ਸਕਦਾ ਹੈ। ਸੋ ਇਹ ਅਚਾਰ ਨੂੰ ਕੁਰਕੁਰਾ ਅਤੇ ਤਾਜ਼ਾ ਬਣਾਉਣ ਦੇ ਲਈ ਇਸ ਦੀ ਅਕਸਰ ਇੱਕ ਚੁਟਕੀ ਜਾਂ ਥੋੜੀ ਜਿਹੀ ਮਾਤਰਾ ਮਿਲਾਈ ਜਾਂਦੀ ਹੈ। ਤੇ ਇਸ ਤੋਂ ਅੱਗੇ ਜੇ ਆਪਾਂ ਗੱਲ ਕਰੀਏ, ਇਸ ਨੂੰ ਆਪਾਂ ਇੱਕ ਕੁਦਰਤੀ ਡੀਓਡੋਰੈਂਟ ਦੇ ਰੂਪ ਵਿੱਚ ਵੀ ਆਪਾਂ ਇਸ ਨੂੰ ਵਰਤ ਸਕਦੇ ਹਾਂ। ਤੇ ਇਸ ਦੇ ਵਿੱਚ ਜੇ ਆਪਾਂ ਬਿਨਾਂ ਕੈਮੀਕਲ ਦਾ ਜਾਂ ਬਿਨਾਂ ਕੋਈ ਰਸਾਇਣਾਂ ਦਾ ਆਪਾਂ ਡੀਓਡੋਰੈਂਟ ਵਰਤਣਾ ਹੈ ਤਾਂ ਇਹ ਇੱਕ ਬਹੁਤ ਹੀ ਵਧੀਆ ਵਿਕਲਪ ਹੋ ਸਕਦਾ ਹੈ। ਇਸ ਨੂੰ ਕੱਛਾਂ ਦੇ ਆਉਣ ਦੇ ਵਿੱਚ ਜੋ ਪਸੀਨਾ ਆਉਂਦਾ ਹੈ ਉਸ ਨੂੰ ਰੋਕਣ ਵਾਸਤੇ ਜਾਂ ਇਸ ਨੂੰ ਇੱਕ ਡੀਓਡੋਰੈਂਟ ਦੇ ਰੂਪ ਵਿੱਚ ਵੀ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਫਿਟਕੜੀ ਬਿਨਾਂ ਨੁਕਸਾਨ ਦੁਰਗੰਧ ਨੂੰ ਘੱਟ ਕਰ ਸਕਦੀ ਹੈ ਤੇ ਇਸ ਦੇ ਨਾਲ ਜੋ ਬੈਕਟੀਰੀਆ ਨੁਕਸਾਨ ਪਹੁੰਚਾਉਂਦਾ ਹੈ ਉਸ ਤੋਂ ਵੀ ਰਾਹਤ ਆਪਾਂ ਪਾ ਸਕਦੇ ਹਾਂ। ਫਿਟਕੜੀ ਦੇ ਨਾਲ ਜੋ ਤੇਲ ਵਾਲੀ ਚਮੜੀ ਹੁੰਦੀ ਹੈ ਜਾਂ ਆਪਾਂ ਦੇਖਦੇ ਹਾਂ ਕਿ ਮੂੰਹ ਦੇ ਉੱਤੇ ਜੋ ਮੁਹਾਂਸੇ ਹਨ ਜਾਂ ਫਿੰਸੀਆਂ ਨਿਕਲਦੀਆਂ ਹਨ, ਜਾਂ ਇਸ ਦੇ ਨਾਲ ਆਪਾਂ ਜੋ ਪਿਗਮੈਂਟੇਸ਼ਨ ਹੈ ਜਾਂ ਮੂੰਹ ਦੇ ਉੱਤੇ ਛਾਈਆਂ ਪੈ ਜਾਂਦੀਆਂ ਨੇ, ਉਸ ਨੂੰ ਵੀ ਰੋਕਣ ਵਾਸਤੇ ਜਾਂ ਉਸ ਨੂੰ ਠੀਕ ਕਰਨ ਵਾਸਤੇ ਫਿਟਕੜੀ ਦਾ ਜੋ ਹੈ ਵਰਤੋਂ ਕੀਤੀ ਜਾ ਸਕਦੀ ਹੈ। ਇੱਥੇ ਤੱਕ ਕਿ ਕਿੱਲਾਂ ਵਰਗੀਆਂ ਕਈ ਬਿਮਾਰੀਆਂ ਦੀ ਵਰਤੋਂ ਤੋਂ ਵੀ ਛੁਟਕਾਰਾ ਪਾਇਆ ਜਾ ਸਕਦਾ ਹੈ। ਫਿਟਕੜੀ ਨੂੰ ਸ਼ੁੱਧਤਾ ਏਜੰਟ ਦੇ ਰੂਪ ਵਿੱਚ ਵਰਤਿਆ ਜਾਂਦਾ ਹੈ, ਜਿਵੇਂ ਕਿ ਜਾਂ ਓਇਲੀ ਫੇਸ ਹੈ ਤਾਂ ਉਸ ਨੂੰ ਵੀ ਠੀਕ ਕਰਨ ਵਾਸਤੇ ਫਿਟਕੜੀ ਦਾ ਘੋਲ ਜਾਂ ਫਿਟਕੜੀ ਨੂੰ ਪਾਣੀ ਦੇ ਵਿੱਚ ਘੋਲ ਕੇ ਆਪਾਂ ਮੂੰਹ ਦੇ ਉੱਤੇ ਪ੍ਰਯੋਗ ਇਸ ਦਾ ਕਰ ਸਕਦੇ ਹਾਂ। ਇਹ ਕਈ ਲੋਕ ਇਸ ਨੂੰ ਸ਼ੇਵ ਕਰਨ ਤੋਂ ਬਾਅਦ ਗਿੱਲਾ ਕਰਕੇ ਆਪਣੇ ਫੇਸ ਦੇ ਉੱਤੇ ਰਗੜਦੇ ਨੇ ਤਾਂ ਕਿ ਜੋ ਛੋਟੇ ਛੋਟੇ ਕੱਟ ਨੇ ਉਹਨਾਂ ਦੇ ਵਿੱਚੋਂ ਜੋ ਕਈ ਵਾਰੀ ਕੋਈ ਖੂਨ ਨਿਕਲਣਾ ਸ਼ੁਰੂ ਹੋ ਜਾਂਦਾ ਹੈ ਤਾਂ ਜਾਂ ਰੋਮ ਛਿਦਰ ਖੁੱਲ ਜਾਂਦੇ ਨੇ, ਤੇ ਉਹਨਾਂ ਨੂੰ ਠੀਕ ਕਰਨ ਵਾਸਤੇ ਵੀ ਫਿਟਕੜੀ ਨੂੰ ਵਰਤੋਂ ਵਿੱਚ ਲਿਆਂਦਾ ਜਾਂਦਾ ਹੈ। ਇਹ ਇੱਕ ਬਹੁਤ ਹੀ ਨਰਮ ਐਂਟੀਸੈਪਟਿਕ ਅਤੇ ਸਾਵਧਾਨੀ ਵਾਲਾ ਪ੍ਰਭਾਵ ਇਹ ਪਾਉਂਦਾ ਹੈ। ਇਹ ਛੋਟੀਆਂ ਜੋ ਖੂਨ ਦੀਆਂ ਨਾਲੀਆਂ ਦੇ ਵਿੱਚੋਂ ਖੂਨ ਦਾ ਬਹਾਵ ਪੈਦਾ ਹੋ ਜਾਂਦਾ ਹੈ ਕਿਸੇ ਸੱਟ ਲੱਗਣ ਕਰਕੇ, ਛੋਟੇ-ਮੋਟੇ ਕੱਟ ਲੱਗਣ ਕਰਕੇ, ਤਾਂ ਉਸ ਨੂੰ ਵੀ ਇਹ ਨਿਰੰਤਰ ਕਰਦੀ ਹੈ। ਇਹ ਕੁਦਰਤੀ ਐਂਟੀਸੈਪਟਿਕ ਹੈ ਤੇ ਚਮੜੀ ਤੇ ਫਿਟਕਰੀ ਲਗਾਉਣ ਤੋਂ ਕੀਟਾਣੂ ਜੋ ਨੇ ਉਹ ਮਰ ਜਾਂਦੇ ਨੇ ਤੇ ਚਮੜੀ ਨੂੰ ਸਾਫ਼ ਕਰਨ ਲਈ ਇੱਕ ਰਸਾਇਣ ਮੁਕਤ ਇਹ ਉਪਾਅ ਵੀ ਹੈ। ਸਰੀਰ ਦੀ ਦੁਰਗੰਧ ਤੋਂ ਇਹ ਬਚਾਉਂਦਾ ਹੈ ਤੇ ਜੇ ਆਪਾਂ ਕੈਮੀਕਲ ਵਾਲੇ ਡੀਓਡੋਰੈਂਟ ਨਹੀਂ ਵਰਤਨੇ ਤਾਂ ਇਹ ਇਸ ਨੂੰ ਵਰਤ ਕੇ ਆਪਾਂ ਫਾਇਦਾ ਲੈ ਸਕਦੇ ਹਾਂ।
ਇਹ ਐਂਟੀ ਫੰਗਲ ਵੀ ਹੈ ਤੇ ਐਂਟੀ ਮਾਈਕਰੋਬਲ ਵੀ ਹੁੰਦਾ ਹੈ, ਕਿਉਂਕਿ ਚਮੜੀ ਤੇ ਫਿਟਕਰੀ ਲਗਾਉਣ ਨਾਲ ਫੰਗਸ ਜੋ ਹੈ ਉਹ ਘਟਦੀ ਹੈ। ਇਸ ਨਾਲ ਓਰਲ ਕੈਂਡੀਡੀਐਸਿਸ, ਸੋਜਸ, ਥ੍ਰੈਸ਼, ਐਥਲੀਟਸ ਫੁੱਟ, ਯੋਨੀ ਦਾ ਫੰਗਲ ਇਨਫੈਕਸ਼ਨ ਆਦਿ ਤੋਂ ਵੀ ਬਚਾਅ ਹੋ ਸਕਦਾ ਹੈ। ਇਹ ਯੂਟੀਆਈ ਵਰਗੀਆਂ ਪ੍ਰੋਬਲਮਸ ਨੂੰ ਵੀ ਘੱਟ ਕਰਨ ਦੇ ਵਿੱਚ ਮਦਦ ਕਰਦੀ ਹੈ। ਮੋਟਾਪਾ ਵੀ ਇਸ ਦੇ ਨਾਲ ਕੰਟਰੋਲ ਕੀਤਾ ਜਾ ਸਕਦਾ ਹੈ। ਖਾਂਸੀ ਵਾਸਤੇ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਇਸ ਨੂੰ ਪਾਣੀ ਦੇ ਵਿੱਚ ਥੋੜਾ ਜਿਹਾ ਰੱਖ ਥੋੜੀ ਦੇਰ ਰੱਖ ਕੇ ਤੇ ਇਸ ਦੇ ਜੋ ਪਾਣੀ ਦੇ ਆਪਾਂ ਗਰਾਰੇ ਕਰ ਸਕਦੇ ਹਾਂ ਤੇ ਖਾਂਸੀ ਤੋਂ ਮੁਕਤੀ ਪਾਈ ਜਾ ਸਕਦੀ ਹੈ। ਇਸ ਤੋਂ ਅੱਗੇ ਜੇ ਆਪਾਂ ਗੱਲ ਕਰੀਏ ਤਾਂ ਵਾਲਾਂ ਦੇ ਵਾਸਤੇ ਵੀ ਕੁਝ ਜੋ ਅਧਿਐਨ ਨੇ ਜਾਂ ਕੁਝ ਪ੍ਰਯੋਗ ਨੇ, ਉਹਨਾਂ ਦੇ ਵਿੱਚੋਂ ਇਸ ਦੀ ਪੁਸ਼ਟੀ ਮਿਲਦੀ ਹੈ ਕਿ ਫਿਟਕਰੀ ਨਾਲ ਵਾਲਾਂ ਧੋਣ ਦੇ ਨਾਲ ਇਸ ਤੋਂ ਫਾਇਦਾ ਲਿਆ ਜਾ ਸਕਦਾ ਹੈ। ਇਹ ਰੂਸੀ ਨੂੰ ਜਾਂ ਸਿਰ ਦੀ ਡੈਂਡਰਫ ਨੂੰ, ਸਿੱਕਰੀ ਨੂੰ ਘੱਟ ਕਰਨ ਦੇ ਵਿੱਚ ਤੇ ਸਿਰ ਦੀ ਇਨਫੈਕਸ਼ਨ ਨੂੰ ਘਟਾਉਣ ਵਿੱਚ ਅਤੇ ਇੱਥੋਂ ਤੱਕ ਕਿ ਸਿਰ ਦੀਆਂ ਜੂਆਂ ਨੂੰ ਮਾਰਨ ਵਾਸਤੇ ਵੀ ਇਹ ਕੰਮ ਕਰ ਸਕਦੀ ਹੈ। ਜੇ ਆਇਲੀ ਸਕਿਨ ਹੈ ਤਾਂ ਉਸ ਨੂੰ ਵੀ ਇਹ ਠੀਕ ਕਰਨ ਦੇ ਵਿੱਚ ਕਾਫੀ ਮਦਦ ਕਰਦੀ ਹੈ। ਤੇ ਇਸ ਤੋਂ ਅੱਗੇ ਜੇ ਆਪਾਂ ਗੱਲ ਕਰੀਏ, ਜੇ ਆਪਾਂ ਆਪਣੀਆਂ ਅੱਡੀਆਂ ਨੂੰ ਜਾਂ ਕਈ ਲੋਕ ਇਸ ਨੂੰ ਆਪਣੀ ਫਟੀਆਂ ਹੋਈਆਂ ਅੱਡੀਆਂ, ਜਿਨ੍ਹਾਂ ਦੇ ਵਿੱਚ ਅੱਡੀ ਦੇ ਵਿੱਚ ਦਰਾਰਾਂ ਜਿਹੀਆਂ ਪੈ ਜਾਂਦੀਆਂ ਨੇ, ਤਾਂ ਉਸ ਨੂੰ ਠੀਕ ਕਰਨ ਵਾਸਤੇ ਵੀ ਇਹ ਕਾਫੀ ਵਧੀਆ ਕੰਮ ਕਰ ਸਕਦੀ ਹੈ। ਤੇ ਇਸ ਨੂੰ ਚਮੜੀ ਨੂੰ ਆਰਾਮ ਪਹੁੰਚਾਉਣ ਅਤੇ ਉਸ ਨੂੰ ਤੰਦਰੁਸਤ ਰੱਖਣ ਦਾ ਗੁਣ ਵੀ ਇਸ ਦੇ ਵਿੱਚ ਹੈ, ਤੇ ਇਸ ਕਰਕੇ ਇਹ ਫਟੀ ਅੱਡੀਆਂ ਨੂੰ ਵੀ ਇਹ ਠੀਕ ਕਰ ਸਕਦੀ ਹੈ। ਇਸ ਦੇ ਲਈ ਬਾਲਟੀ ਇੱਕ ਪਾਣੀ ਦੇ ਵਿੱਚ ਫਿਟਕੜੀ ਦਾ ਇੱਕ ਛੋਟਾ ਜਿਹਾ ਟੁਕੜਾ ਪਾਓ ਅਤੇ ਆਪਣੇ ਪੈਰਾਂ ਨੂੰ ਉਸ ਵਿੱਚ ਦਸ ਤੋਂ ਪੰਦਰਾਂ ਮਿੰਟ ਦੇ ਲਈ ਰੱਖੋ। ਆਪਣੇ ਪੈਰਾਂ ਨੂੰ ਪਾਣੀ ਤੋਂ ਬਾਹਰ ਕੱਢੋ ਅਤੇ ਉਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਦਿਓ। ਆਪਾਂ ਗੱਲ ਕਰੀਏ ਇਸ ਦੇ ਫਾਇਦੇ ਵੀ ਹਨ ਤਾਂ ਇਸ ਤੋਂ ਕੁਝ ਨੁਕਸਾਨ ਵੀ ਹੋ ਸਕਦੇ ਨੇ। ਸੋ ਕਿਰਪਾ ਕਰਕੇ ਜੇ ਕੁਝ ਵੀ ਜਦੋਂ ਤੁਸੀਂ ਇਸ ਨੂੰ ਵਰਤਣਾ ਹੈ ਤਾਂ ਬਹੁਤ ਹੀ ਧਿਆਨ ਦੇ ਨਾਲ ਇਸ ਦੀ ਵਰਤੋਂ ਕਰਨੀ ਚਾਹੀਦੀ ਹੈ, ਕਿਉਂਕਿ ਕਈ ਵਾਰੀ ਇਹ ਅੱਖਾਂ ਦੇ ਵਿੱਚ ਜਲਨ ਵੀ ਪੈਦਾ ਕਰ ਦਿੰਦੀ ਹੈ। ਤੇ ਇਸ ਕਰਕੇ ਫਿਟਕੜੀ ਨੂੰ ਉਪਯੋਗ ਕਰਨ ਤੋਂ ਪਹਿਲਾਂ ਕਿਸੇ ਮਾਹਰ ਦੀ ਸਲਾਹ ਲੈਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਧੰਨਵਾਦ।